ਪੰਥ ਕੀ, ਪੰਥ ਕੀ! ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਅਜੀਤ ਦੇ ਜੁਝਾਰ ਨੂੰ, ਅਜੀਤ ਦੇ ਜੁਝਾਰ ਨੂੰ, ਸਰਹੰਦ ਦੀ ਦੀਵਾਰ ਨੂੰ, ਸਰਹੰਦ ਦੀ ਦੀਵਾਰ ਨੂੰ। ਗੁਰਬਾਣੀ ਦਾ ਇਹ ਕਹਿਣਾ ਹੈ, ਗੁਰਬਾਣੀ ਦਾ ਇਹ ਕਹਿਣਾ ਹੈ, ਸਿੱਖਾਂਗੇ ਸਿਖਾਵਾਂਗੇ, ਸਿੱਖਾਂਗੇ ਸਿਖਾਵਾਂਗੇ, ਸਮਰ ਕੈਂਪ ਲਗਾਵਾਂਗੇ, ਸਮਰ ਕੈਂਪ ਲਗਾਵਾਂਗੇ। ਸਾਡਾ ਉਦੇਸ਼, ਸਾਡਾ ਉਦੇਸ਼। ਬੋਲੇ ਸੋ ਨਿਹਾਲ। ਬੈਠੋ, ਬੈਠੋ। ਬ੍ਰਿਗੇਡੀਅਰ ਸਿੰਘ ਜੀ ਪ੍ਰਿੰਸ, ਮੁੱਖ ਸੇਵਾਦਾਰ, ਗੁਰਦੁਆਰਾ ਸਾਹਿਬ ਨਾਨਕਪੁਰਾ ਅਤੇ ਤਾਲਮੇਲ ਕਮੇਟੀ ਸੰਗਰੂਰ।
ਗੁਰੂ ਮਹਾਰਾਜ ਦੀ ਪਵਿੱਤਰ ਹਜ਼ੂਰੀ ਬੈਠੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਫਤਿਹ ਦੀ ਅਸੀਸ ਬਖਸ਼ੋ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਟੱਡੀ ਸਰਕਲ ਵੱਲੋਂ ਜੋ ਇਹ ਹਰ ਸਾਲ ਮੁਹੱਈਆ ਕੀਤਾ ਜਾਂਦਾ ਹੈ ਹਫ਼ਤਾਵਾਰੀ ਸਮਾਗਮ, ਅੱਜ ਸੰਪੂਰਨਤਾ ਜੋ ਸ਼੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਨਾਲ ਸਵੇਰੇ 7 ਵਜੇ ਤੋਂ ਕੰਟੀਨਿਊ ਚੱਲ ਰਿਹਾ ਪ੍ਰੋਗਰਾਮ। ਔਰ ਨੰਨ੍ਹੇ ਮੁੰਨੇ ਬੱਚੇ, ਜੋ ਪਿਆਰੇ ਬੱਚੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਜਿੱਥੇ ਗੁਰੂ ਮਹਾਰਾਜ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਨੇ, ਉੱਥੇ ਉਹਨਾਂ ਜੋ ਜੋਸ਼ ਭਰਿਆ ਹੈ, ਉਹ ਆਪਣੇ ਆਪ ਮਿਸਾਲ। ਪਰ ਗੁਰਸਿੱਖੀ ਦੇ ਵਿੱਚ, ਪੰਜਾਬੀ ਦੇ ਵਿੱਚ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਸੋਸ਼ਲ ਮੀਡੀਆ ਤੇ ਅਕਸਰ ਚੈਨਲ ਤੇ ਆਪਾਂ ਦੇਖ ਰਹੇ ਹਾਂ ਕਿ ਮੁਸਲਿਮ ਕੌਮ ਮਦਰਸੇ ਖੋਲ੍ਹ ਕੇ ਆਪਣੇ ਬੱਚਿਆਂ ਨੂੰ ਬਹੁਤ ਪਨੀਰੀ ਸੰਭਾਲ ਰਹੀ ਹੈ, ਉਹਨਾਂ ਦੀ ਕਲਾਸਿਸ ਫ੍ਰੀ ਲੈ ਰਹੀ ਹੈ। ਪਰ ਇਸ ਗੱਲ ਦੇ ਵਿੱਚ ਅਸੀਂ ਬਿਲਕੁਲ ਇਹ ਕਬੂਲ ਕਰਦੇ ਹਾਂ ਵੀ ਸਿੱਖ ਕੌਮ ਪਿੱਛੇ ਗਈ ਹੈ ਅੱਗੇ ਨਾਲੋਂ। ਸਟੱਡੀ ਸਰਕਲ ਨੇ, ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਨੇ, ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਨੇ ਨਿੱਕੇ ਬੱਚਿਆਂ ਨੂੰ ਸਾਂਭਣ ਦਾ ਇੱਕ ਉਪਰਾਲਾ ਸ਼ੁਰੂ ਕੀਤਾ ਹੈ। ਉਹ ਮੈਂ ਸਮਝਦਾ ਸੰਗਰੂਰ ਉੱਥੇ ਸਭ ਤੋਂ ਮੋਹਰੀ ਹੈ ਉਹਦੇ ਵਿੱਚ। ਭਾਗਾਂ ਵਾਲੇ ਆਪਾਂ ਇੱਦਾਂ ਸੰਸਥਾਵਾਂ ਦੇ ਮੁਖੀ ਆਪਣੇ ਬੱਚਿਆਂ ਨੂੰ, ਜਿਹੜੀ ਆਪਣੀ ਪਨੀਰੀ, ਆਉਣ ਵਾਲੀ ਪਨੀਰੀ ਨੂੰ ਸੰਭਾਲਣ ਦਾ ਸਟੈਪ ਚੁੱਕ ਰਹੇ ਨੇ। ਜਿੱਥੇ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ, ਮੇਰੇ ਵੀਰ ਰੋਬਿਨ ਵੀਰ ਜੀ, ਸਾਡੀ ਭੈਣ ਗੁਰਲੀਨ ਕੌਰ ਜੀ ਨੂੰਹ ਸਾਡੀ, ਬੱਚਿਆਂ ਲਈ ਕੀਰਤਨ ਸਿਖਲਾਈ ਦਾ, ਤਬਲਾ ਸਿਖਾਉਣ ਦਾ ਕੰਮ, ਹਾਰਮੋਨੀਅਮ ਦੇ ਬੱਚੇ ਦੇ ਟ੍ਰੇਨਿੰਗ ਲੈ ਰਹੇ ਨੇ। ਉਹ ਆਪਣੇ ਆਪ 'ਚ ਬਹੁਤ, ਅਸੀਂ ਆਪਣੀ ਜੋ ਪ੍ਰਬੰਧਕ ਕਮੇਟੀ ਹੈ, ਤਾਲਮੇਲ ਕਮੇਟੀ ਦਾ ਧੰਨਵਾਦ ਕਰਦੇ ਹਾਂ। ਔਰ ਜਿੱਥੇ ਸ਼੍ਰੀ ਸੁਖਮਨੀ ਸਾਹਿਬ ਸੁਸਾਇਟੀ ਦਾ ਜੋ ਹਫ਼ਤਾਵਾਰੀ ਸਮਾਗਮ, ਜਿੱਥੇ ਪਹਿਲਾਂ ਸੁਖਮਨੀ ਸਾਹਿਬ ਦੇ ਪਾਠਾਂ ਦੇ ਰਾਹੀਂ ਸਵੇਰੇ ਅੰਮ੍ਰਿਤ ਵੇਲੇ ਗੁਰੂ ਘਰਾਂ ਦੀ ਹਾਜ਼ਰੀ ਲੱਗਦੀਆਂ ਸੀ, ਨਿਸ਼ਕਾਮ ਪ੍ਰੋਗਰਾਮ, ਉੱਥੇ ਹਰ ਸੰਗਰਾਂਦ ਦੇ ਰਾਤਰੀ ਪ੍ਰੋਗਰਾਮ ਸ਼ੁਰੂ ਕੀਤੇ ਨੇ। ਇਹ ਵੀ ਇੱਕ ਉਪਰਾਲਾ ਆਪਣੀ ਪਨੀਰੀ ਨੂੰ ਸਾਂਭਣ ਦਾ, ਆਪਣੀ ਕੌਮ ਨੂੰ ਸਾਂਭਣ ਦਾ।
ਜਿੱਥੇ ਗੁਰੂ ਗੋਬਿੰਦ ਸਟੱਡੀ ਸਰਕਲ ਦੀ ਗੱਲ ਹੈ, ਇਹਨਾਂ ਦੇ ਜੋ ਸਮਾਗਮ, ਹਫ਼ਤਾਵਾਰੀ ਸਮਾਗਮ ਜਾਂ ਹੋਰ ਟਾਈਮ ਟਾਈਮ ਤੇ ਕੈਂਪ, ਦਸਵੇਂ ਪਾਤਸ਼ਾਹ ਦੇ ਪੁਰਬ ਦੇ ਉੱਪਰ ਜੋ ਇੱਥੇ ਪਗੜੀ ਦੇ ਕੰਪੀਟੀਸ਼ਨ ਕਰਾਉਂਦੇ ਆ, ਦਸਤਾਰ ਸਿਖਲਾਈ ਦੇ, ਹੋਰ ਵੀ ਲਿਖਣ ਮੁਕਾਬਲੇ ਹੁੰਦੇ ਨੇ, ਜਿਸ ਤਰ੍ਹਾਂ ਦਾ ਪੇਂਟਿੰਗ ਮੁਕਾਬਲੇ ਹੋਏ, ਇਹ ਮੈਂ ਕਹਿੰਦਾ ਪਨੀਰੀ ਨੂੰ ਇਸ ਤੋਂ ਵੱਧ ਕੋਈ ਹੈਲਪ ਨਹੀਂ ਹੋ ਸਕਦੀ ਜੋ ਇਹ ਸਟੱਡੀ ਸਰਕਲ ਕਰ ਰਹੇ। ਸਮੁੱਚੇ ਪ੍ਰਬੰਧਕ ਕਮੇਟੀ ਆਗੂ ਸਾਹਿਬਾਨ ਬੈਠੇ ਨੇ, ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਡੇਲੀ ਲੈਵਲ ਤੇ ਜੇ ਹੋ ਜਾਣ, ਘੰਟਾ 2 ਘੰਟਾ ਕੱਢ ਕੇ, ਨਾਲ ਹੀ ਬਿਲਡਿੰਗ ਗੁਰੂ ਘਰ ਦੀ ਖਾਲੀ ਪਈ ਹੈ ਆਪਣੀ, ਜਿਹਦੇ ਅੱਠ ਕਮਰੇ ਬਣੇ ਹੋਏ ਨੇ, ਉੱਪਰ ਹਾਲ ਬਣਿਆ ਹੋਇਆ ਹੈ। ਸੋ ਕਾਫੀ ਟੀਚਰਸ ਵੀ ਇਹਦੇ ਵਿੱਚ ਬੈਠੇ ਨੇ, ਜੇ 1 ਘੰਟਾ ਪਰ ਉਹ ਟਿਊਸ਼ਨ ਸ਼ੁਰੂ ਕਰ ਲਈਏ, ਨਿਸ਼ਕਾਮ ਟਿਊਸ਼ਨ, ਸਾਰਾ ਜੋ ਚਾਹ ਪਾਣੀ ਦਾ ਪ੍ਰਬੰਧ ਹੈ, ਪ੍ਰਬੰਧਕ ਕਮੇਟੀਆਂ ਰਲ ਕੇ ਕਰ ਲਾਂਗੀਆਂ, ਗੁਰੂ ਨਾਨਕ ਕਮੇਟੀ ਕਰ ਲਏਗੀ, ਗੁਰੂ ਨਾਨਕ ਕਮੇਟੀ ਕਰ ਲਏਗੀ। ਤਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਾਰੇ ਪ੍ਰਬੰਧ ਅਸੀਂ ਕਰਵਾ ਦਾਂਗੇ, ਜੋ ਵੀ ਏਸੀ ਲਵਾਉਣਾ ਹੈ, ਪੱਖੇ ਲਗਵਾਉਣੇ ਹੈ। ਵੈਸੇ ਤਾਂ ਰੂਮ ਸਾਰੇ ਰੈਡੀ ਹੈ, ਬਾਥਰੂਮ, ਟਾਇਲਟ ਫਸਟ ਕਲਾਸ ਬਣੇ ਨੇ। ਕੋਈ ਪਹਿਲਾਂ ਸਕੂਲ ਚੱਲਦਾ ਦਸ਼ਮੇਸ਼ ਪਬਲਿਕ ਸਕੂਲ ਇੱਥੇ, ਪਰ ਹੁਣ ਸਮੇਂ ਦੇ ਹਿਸਾਬ ਨਾਲ ਸਰਕਾਰ ਦੀਆਂ ਰਿਕੁਆਇਰਮੈਂਟ ਵੱਧ ਗਈਆਂ ਜੀ, ਪਲੇਗਰਾਊਂਡ ਹੋਣਾ ਜ਼ਰੂਰੀ ਹੈ, ਕਿਉਂਕਿ ਸਿੱਖਿਆ ਵੱਲ ਕਿਸੇ ਦਾ ਧਿਆਨ ਨਹੀਂ ਹੈ, ਫਾਰਮੈਲਿਟੀ ਜ਼ਿਆਦਾ ਹੋ ਗਈ ਇਸ ਚੀਜ਼ ਦੀ। ਜਿੱਥੇ ਤੱਕ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਚਾਹੇ ਇੱਥੇ ਮੈਂਬਰ ਹਾਜ਼ਰ ਹੈ, ਨਹੀਂ ਕੋਈ ਮੈਂਬਰ ਹਾਜ਼ਰ ਉਹਨਾਂ ਦਾ, ਉਹਨਾਂ ਨੇ ਵੀ ਆਪਣੀ ਸਿੱਖਿਆ ਪਸਾਰ ਲਈ ਕੁਝ ਨਹੀਂ ਕੀਤਾ। ਔਰ ਸਿੱਖ ਕੌਮ ਦੇ ਬੱਚੇ ਬੜੇ ਭਰੇ ਮਨ ਨਾਲ ਕਹਿ ਰਹੇ ਆ, ਇੱਥੇ ਗੁਰੂ ਨਾਨਕ ਪਬਲਿਕ ਸਕੂਲ ਹੈ, ਖਾਲਸਾ ਪਬਲਿਕ ਸਕੂਲ ਹੈ, ਇੱਥੇ ਐਡਮਿਸ਼ਨਾਂ ਨਹੀਂ ਹੋ ਰਹੀਆਂ। ਜਿਹੜੇ ਕ੍ਰਿਸਚੀਅਨ ਸਕੂਲ ਨੇ, ਉੱਥੇ ਐਡਮਿਸ਼ਨਾਂ ਸਿਫਾਰਸ਼ਾਂ ਨਾਲ ਹੁੰਦੀਆਂ ਨੇ। ਅੱਜ ਵੀ ਕ੍ਰਿਸਚੀਅਨ ਸਕੂਲ ਇੱਥੇ ਖੁੱਲ੍ਹ ਜੇ, ਆਹ ਸਿਫਾਰਸ਼ਾਂ ਲਾਉਣੀਆਂ ਪੈਂਦੀਆਂ ਐਮਐਲਏ, ਐਮਪੀ ਦੀਆਂ ਜਾਂ ਉਸ ਤੋਂ ਉੱਪਰ ਮੰਤਰੀ ਦੀਆਂ ਸਿਫਾਰਸ਼ਾਂ। ਔਰ ਉਹ ਫਾਦਰ ਜਿਹੜੇ ਬਣੇ ਬੈਠੇ ਆ ਆਪਣੇ, ਜੋ ਕਹਿੰਦੇ, "नहीं जी, हमारे पास सीट नहीं है, हम सीट नहीं दे सकते इसको।" ਇਹ ਇੱਕ ਆਪਣਾ ਬਹੁਤ ਵੱਡਾ ਪੰਜਾਬ 'ਚ ਰਹਿ ਕੇ ਇੱਕ ਦੁਖਦਾਈ ਪਲ ਹੈ। ਉਹ ਸਿੱਖ ਕੌਮ ਜਿਹਨੇ ਆਜ਼ਾਦੀ ਲਈ ਸਭ ਤੋਂ ਵੱਡਾ ਯੋਗਦਾਨ ਪਾਇਆ, 2% ਹੁੰਦੇ ਹੋਏ, ਆਪਾਂ 2% ਗਿਣਦੇ ਆ ਸਾਰੇ ਇੰਡੀਆ ਵਾਲੇ। ਸੌਰੀ, ਆਪਣੇ ਵਿਸ਼ੇ ਤੋਂ ਬਾਹਰ ਜਾ ਰਹੇ ਹਾਂ, ਪਰ ਇਹ ਗੱਲਾਂ ਕਰਨੀਆਂ ਜ਼ਰੂਰੀ ਹੈ। ਬੱਚੇ ਬੈਠੇ ਨੇ ਨਾ, ਕੱਲ੍ਹ ਨੂੰ ਇਹਨਾਂ ਨੇ ਵੱਡੇ ਹੋਣਾ। ਉਹ ਕ੍ਰਿਸਚੀਅਨ ਸਕੂਲਾਂ ਦੀਆਂ, ਤੁਸੀਂ ਸਕੂਲ ਖੋਲ੍ਹੋਗੇ, ਸੈਂਟ ਸੇਵੀਅਰ ਨਾਮ ਰੱਖ ਲਓ, ਸੈਂਟ ਲਾਅ ਨਾਮ ਰੱਖ ਦਿਓ, ਦੇਖੋ ਬਿਲਡਿੰਗ ਬਣਨ ਤੋਂ ਪਹਿਲਾਂ ਐਡਮਿਸ਼ਨ ਓਕੇ। ਇਹਨਾਂ ਨੇ ਲੀਡਰ ਸਾਹਿਬ ਨੇ ਸਤਨਾਮ ਸਕੂਲ ਖੋਲ੍ਹਿਆ ਹੈ, ਜੋ ਮੇਰਾ ਯੂਨੀਫਾਰਮ ਦਾ ਕੰਮ ਹੈ, ਮੈਂ ਦੇਖਦਾ ਰਹਿੰਦਾ। 700 ਐਡਮਿਸ਼ਨਾਂ ਬਿਲਡਿੰਗ ਬਣਨ ਤੋਂ ਪਹਿਲਾਂ ਹੋ ਗਈਆਂ ਸੀ ਉਹਨਾਂ ਦੀਆਂ। ਉਸ ਦਾ ਕਹਿੰਦਾ ਬਿਲਡਿੰਗ ਸਾਡੀ ਐਡਮਿਸ਼ਨ ਬ੍ਰੇਕ ਹੈ ਜੀ, ਹਮ ਐਡਮਿਸ਼ਨ ਦੇ ਸਕਦੇ। ਉਹ ਜਿਹੜੇ ਨਾਲ ਸਕੂਲ ਖੁੱਲ੍ਹੇ ਨੇ ਹੋਰ, ਉੱਥੇ ਉਹ ਐਡਮਿਸ਼ਨਾਂ ਨੂੰ ਫ੍ਰੀ ਐਡਮਿਸ਼ਨਾਂ ਕਰ ਰਹੇ ਜੀ, ਫ੍ਰੀ ਆਫ ਕਾਸਟ ਐਡਮਿਸ਼ਨਾਂ ਲਓ ਜੀ, ਆਓ ਜੀ ਸਾਡੇ ਕੋਲ ਬੈਠੋ ਜੀ। ਸੋ ਇਹ ਬਹੁਤ ਚਿੰਤਨ ਦਾ ਵਿਸ਼ਾ ਹੈ। ਆਪਣੀ ਜਿਹੜੀ ਹੈ ਗੁਰਦੁਆਰਾ ਪ੍ਰਬੰਧਕ ਤਾਲ ਕਮੇਟੀ ਬਣੀ ਹੋਈ ਹੈ, ਠੀਕ ਹੈ, ਸਾਨੂੰ ਮੁਖੀ ਬਣਾਇਆ, ਉਸ ਚੀਜ਼ ਦਾ ਧੰਨਵਾਦ ਹੈ ਤੁਹਾਡਾ। ਪਰ ਇਕੱਲਾ ਆਦਮੀ ਕੁਛ ਨਹੀਂ ਕਰ ਸਕਦਾ ਜਦੋਂ ਤੱਕ ਸੰਗਤ ਦਾ ਸਹਿਯੋਗ ਨਾ ਹੋਵੇ, ਆਪਣੇ ਪ੍ਰਬੰਧਕ ਕਮੇਟੀ ਦਾ ਸਹਿਯੋਗ ਨਾ ਹੋਵੇ। ਔਰ ਜਿਹੜੇ ਫੀਲਡ 'ਚ ਵਿਚਰਦੇ ਨੇ ਜਾਂ ਰਿਟਾਇਰ ਪਰਸਨ ਹੋ ਚੁੱਕੇ ਨੇ, ਆਪਾਂ ਕੋਸ਼ਿਸ਼ ਕਰੀਏ ਉਹਨਾਂ ਨੂੰ ਰਿਕਵਰ ਕਰੀਏ ਨਾਲ ਆਪਾਂ, ਔਰ ਇਸ ਤਰ੍ਹਾਂ ਉਪਰਾਲੇ ਕਰੀਏ, ਜਿਸ ਤਰ੍ਹਾਂ ਤੁਹਾਨੂੰ ਬੇਨਤੀ ਕੀਤੀ ਹੈ, ਬਿਲਡਿੰਗ ਖਾਲੀ ਪਈ ਹੈ ਤੇ ਸਿਲਾਈ ਸੈਂਟਰ ਖੋਲੀਏ, ਬੱਚਿਆਂ ਸ਼ਾਮ ਨੂੰ 1 ਘੰਟਾ ਸਿਰਫ ਟਿਊਸ਼ਨ ਸੈਂਟਰ ਰੱਖ ਲਈਏ ਇੱਦਾਂ ਦੇ। ਜਿਹੜੇ ਟੀਚਰਸ ਬੈਠੇ ਉਹਨਾਂ ਚਰਨਾਂ 'ਚ ਬੇਨਤੀ ਹੈ ਵੀ ਇੱਦਾਂ ਉਪਰਾਲਾ ਕਰ ਲਓ ਰਲ ਕੇ ਆਪਾਂ, ਸਾਰੇ ਪ੍ਰਬੰਧ ਸਾਡੇ ਹੋਣਗੇ। ਸਿਰਫ 1 ਘੰਟਾ ਰੱਖ ਲਓ, 4 ਤੋਂ 5, 5 ਤੋਂ 6, ਜਿੱਦਾਂ ਦਾ ਮੌਸਮ ਹੈ। ਜਿਹੜੀ ਕਲਾਸਾਂ 'ਚ ਬੱਚੇ ਹੈ, ਅੱਠ ਰੂਮ ਆਪਣੇ ਹੋਇਆ, ਉੱਪਰ ਹਾਲ ਹੈਗਾ ਉਹਦੇ, ਇੱਕ ਇੱਕ ਆਪਾਂ ਘੰਟਾ ਨਾਲ ਲਾ ਲਈਏ, ਵੀਕਲੀ 2 ਦਿਨ ਲਾ ਲਈਏ, 3 ਦਿਨ ਲਾ ਲਈਏ, ਆਪਾਂ ਐਸਾ ਸਿਸਟਮ ਬਣਾ ਲਈਏ ਤਾਂ ਕਿ ਬੱਚੇ ਟਿਊਸ਼ਨ ਵੀ ਕਰ ਸਕਣ, ਆਪਣੀ ਕੌਮ ਦਾ ਸਰਵਾਈਵ ਕਰ ਸਕਣ। ਸੰਤ ਅਤਰ ਅਕੈਡਮੀ ਮਸਤੂਆਣਾ ਸਾਹਿਬ, ਜਿਨ੍ਹਾਂ ਨੇ ਸੰਤ ਸਿੰਘ ਮਹਾਰਾਜ ਜੀਵਨੀ ਨੂੰ ਐਜ਼ ਅ ਸਬਜੈਕਟ ਸ਼ੁਰੂ ਕਰਤਾ, ਉਹਦੇ ਵਿੱਚ ਬਹੁਤ ਚੰਗਾ ਉਪਰਾਲਾ ਕੀਤਾ ਇਸ ਚੀਜ਼ ਦਾ ਉਹਨਾਂ ਨੇ। ਸੋ ਆਪਾਂ ਮੂਲ ਮੰਤਰ ਦੇ ਪਾਠ ਤੋਂ ਸ਼ੁਰੂ ਕਰਕੇ ਪੰਜ ਪੌੜੀਆਂ ਤੱਕ, ਜਪਜੀ ਸਾਹਿਬ ਤੱਕ ਬੱਚਿਆਂ ਨੂੰ ਆਪਣੀ ਟ੍ਰੇਨਿੰਗ ਨਾਲ ਦਿੰਦੇ ਰਹੀਏ ਔਰ ਇੱਦਾਂ ਦੇ ਕੈਂਪ ਲਾਉਂਦੇ ਰਹੀਏ। ਇਹ ਬਹੁਤ ਮੇਰੇ ਮਨ ਦੀ ਭਾਵਨਾ ਹੈ, ਜਿੱਥੇ ਵੀ ਡਿਊਟੀ ਲਾਵਾਂ ਡਟ ਕੇ ਤੁਹਾਡੇ ਨਾਲ ਖੜ੍ਹੇ ਹਾਂ। ਔਰ ਅੱਜ ਜੋ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਉਹਨਾਂ ਦਾ ਦਿਲ ਤੋਂ ਧੰਨਵਾਦ ਹੈ। ਧੰਨ ਉਹ ਮਾਵਾਂ ਜਿਹੜੀਆਂ ਨਾਲ 2 ਘੰਟੇ ਰੋਜ਼ ਆ ਕੇ ਇਹ ਪਾਰਟੀਸਪੇਟ ਕਰਦੀਆਂ ਰਹੀਆਂ। ਕਿਉਂਕਿ ਮੋਬਾਈਲ ਦਾ ਯੁੱਗ ਹੈ, ਅਕਸਰ ਮਾਂ ਪਿਓ ਅੱਜ ਕੱਲ੍ਹ ਮੋਬਾਈਲ ਜ਼ਿਆਦਾ ਬਿਜ਼ੀ ਰਹਿੰਦੇ ਨੇ, ਪਰ ਮਾਵਾਂ ਜਿਹਨਾਂ 2 ਘੰਟੇ ਨਾਲ ਕੱਢ ਕੇ ਬੱਚਿਆਂ ਨੂੰ ਪਹਿਲਾਂ ਤਿਆਰੀਆਂ ਕਰਾਈਆਂ, ਫਿਰ ਇੱਥੇ ਕੈਂਪ 'ਚ ਅਟੈਂਡ ਕੀਤਾ, ਉਹਨਾਂ ਦਾ ਵਿਸ਼ੇਸ਼ ਧੰਨਵਾਦ। ਧੰਨਵਾਦ ਗੁਰੂ ਗੋਬਿੰਦ ਸਟੱਡੀ ਸਰਕਲ ਦਾ। ਸਾਡੇ ਵੀਰ ਗਿਆਨੀ ਪਿਆਰਾ ਸਿੰਘ ਜੀ ਬੈਠੇ ਨੇ, ਜਿਹੜੇ ਬਹੁਤ ਤਤਪਰ ਰਹਿੰਦੇ ਸਿੱਖ ਕੌਮ ਦੇ ਲਈ, ਉਹਨਾਂ ਦਾ ਧੰਨਵਾਦ। ਔਰ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਤਾਲਮੇਲ ਕਮੇਟੀ ਸੰਗਰੂਰ ਦੇ ਵੱਲੋਂ ਸਾਰੇ ਆਏ ਸੱਜਣਾਂ ਦਾ, ਜਿੱਥੇ ਜੀ ਆਇਆਂ ਨੂੰ ਮੈਂ ਧੰਨਵਾਦ ਕਰਦਾ, ਆਪਣੀ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਸਮਾਂ ਥੋੜ੍ਹਾ ਜ਼ਿਆਦਾ ਲੈਣਾ, ਮਾਫੀ ਚਾਹੁੰਦਾ, ਉਸ ਗਲਤ ਸ਼ਬਦ ਕਿਹਾ ਤਾਂ ਉਹਦੀ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਨੂੰ ਸੁਝਾਅ ਦਿੱਤੇ ਨੇ ਸਿੱਖ ਕੌਮ ਨੂੰ ਪ੍ਰਫੁੱਲਤ ਕਰਨ ਦੇ ਹਿੱਤ ਵੀਰ ਜਸਵਿੰਦਰ ਸਿੰਘ ਪ੍ਰਿੰਸ ਜੀ ਨੇ। ਬਿਲਕੁਲ ਸਹੀ ਗੱਲ ਹੈ ਕਿ ਸਮਾਂ ਯੁੱਗ ਜਿਹੜਾ ਬੜਾ ਤੇਜ਼ੀ ਨਾਲ ਵੱਧ ਰਿਹਾ ਹੈ, ਸੋਸ਼ਲ ਮੀਡੀਆ ਯੁੱਗ ਹੈ। ਅਸੀਂ ਅਵੇਸਲਾਪਨ ਦਿਖਾਈ ਜਾ ਰਹੇ ਹਾਂ ਆਪਣੇ ਬੱਚਿਆਂ ਨੂੰ ਸੰਭਾਲਣ ਦੇ ਪ੍ਰਤੀ। ਸੋ ਇਹਦੇ ਲਈ ਸਾਨੂੰ ਤਰੱਦਦ ਕਰਨਾ ਚਾਹੀਦਾ ਹੈ। ਅਸੀਂ ਵੈਸੇ ਬੈਠੇ ਨੇ ਜਮੀਰ ਸਿੰਘ ਜੀ, ਜੇ ਆਪਾਂ ਇਸ ਮਹੀਨੇ ਦੀਆਂ ਕੋਈ 10-15 ਬੀਬੀਆਂ ਤਿਆਰ ਕਰ ਦਿਓ ਤਾਂ ਇਹ ਬੇਬੇ ਨਾਨਕ ਸਿਲਾਈ ਕੇਂਦਰ ਜਿਹੜਾ ਹੈ ਇਹਨਾਂ ਵੱਲੋਂ ਸ਼ੁਰੂ ਕੀਤਾ ਹੋਇਆ ਹੈ, ਉਹ ਵੀ ਆਪਾਂ ਇੱਥੇ ਸ਼ੁਰੂ ਕਰ ਸਕਦੇ ਹਾਂ। ਜਮੀਰ ਸਿੰਘ ਜੀ, ਜੇ ਅਸੀਂ ਬੀਬੀਆਂ ਮਿਲੇ ਆਪਾਂ ਬੇਬੇ ਨਾਨਕ ਸਿਲਾਈ ਕੇਂਦਰ ਦਾ ਇਹ ਕਰ ਸਕਦੇ ਹਾਂ। ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂ, ਸੰਥਿਆ ਵਾਸਤੇ ਕਹਿ ਰਹੇ ਭਾਈ ਪਿਆਰਾ ਸਿੰਘ ਜੀ, 4 ਤੋਂ 6 ਸ਼ਾਮ ਦਾ, ਉਹ ਵੀ ਆਪਾਂ ਪ੍ਰੋਗਰਾਮ ਸੰਗਤਾਂ 'ਚ ਅਨਾਉਂਸ ਕਰ ਦੇਵਾਂਗੇ, ਉਹ ਵੀ ਕਰਾਂਗੇ। ਸੋ ਜੋ ਆਪਾਂ ਹੁਣ ਮੁਕਾਬਲੇ ਹੋਏ ਨੇ ਬੱਚਿਆਂ ਦੇ, ਵਿਸ਼ੇਸ਼ ਤੌਰ ਤੇ ਜਿਹੜਾ ਆਪਾਂ ਨੇ ਪਰਸੋਂ ਰੰਗ ਭਰੀਏ ਮੁਕਾਬਲੇ ਦੇ ਆਧਾਰਿਤ ਬੱਚਿਆਂ ਨੇ ਬੜੀ ਆਪਣੀ ਕਲਾਕ੍ਰਿਤੀ ਦਾ ਮੁਜ਼ਾਹਰਾ ਕੀਤਾ ਹੈ। ਜੋ ਖਾਲਸੇ ਨਿਸ਼ਾਨੀਆਂ ਉਹਨਾਂ ਨੂੰ ਉਹਨਾਂ ਨੇ ਭਰੀਆਂ ਨੇ। ਸਾਰਿਆਂ ਕੋਲ ਡਰਾਇੰਗ ਕਾਪੀਆਂ ਆ ਗਈਆਂ ਬੇਟਾ? ਸਭ ਨੂੰ ਮਿਲ ਗਈਆਂ? ਕੋਈ ਰਹਿ ਤਾਂ ਨਹੀਂ ਗਈਆਂ? ਜਿਹੜੇ ਜਿਹੜੇ ਬੱਚਿਆਂ ਨਾਮ ਬੋਲੇ ਜਾਣਗੇ, ਡਰਾਇੰਗ ਕਾਪੀ ਨਾਲ ਲੈ ਕੇ ਆਣੀ ਹੈ ਆਪਣੀ, ਠੀਕ ਹੈ? ਆਪਣੀ ਆਪਣੀ ਕਾਪੀ ਸਾਂਭ ਕੇ ਰੱਖੋ। ਜਿਹੜੇ ਨਾਮ ਅਨਾਉਂਸ ਕਰਾਂਗੇ ਆਪਾਂ, ਇਨਾਮ ਦੇਣੇ ਨੇ, ਉਹ ਆਪਣੀ ਆਪਣੀ ਡਰਾਇੰਗ ਕਾਪੀ ਨਾਲ ਲੈ ਕੇ ਆਣੀ ਹੈ। ਬਿਨਾਂ ਡਰਾਇੰਗ ਕਾਪੀ ਤੋਂ ਇਨਾਮ ਨਹੀਂ ਮਿਲਣਾ, ਆਪਣੀ ਡਰਾਇੰਗ ਕਾਪੀ ਸਾਂਭ ਲਓ। ਸੋ ਮੈਂ ਬੇਨਤੀ ਕਰਾਂਗਾ ਪ੍ਰਿੰਸ ਜੀ ਨੂੰ, ਸਰਦਾਰ ਜਗਤਾਰ ਸਿੰਘ ਜੀ ਸੇਵਾਦਾਰ, ਲੱਕੀ ਜੀ ਨੂੰ, ਉਹ ਇੱਥੇ ਆ ਜਾਣ। ਕੁਲਵੰਤ ਸਿੰਘ ਨਾਗਰੀ ਜੀ ਔਰ ਸਾਡੇ ਸਰਦਾਰ ਗੁਰਮੀਤ ਸਿੰਘ ਜੀ ਮੀਤ ਸਕੱਤਰ, ਉਹ ਆ ਕੇ ਇਹਨਾਂ ਬੱਚਿਆਂ ਦਾ ਆਪਾਂ ਸਨਮਾਨ ਕਰੀਏ। ਦੇਖੋ, ਸਾਥ ਦੇ ਰਹੇ ਨੇ ਲਗਾਤਾਰ ਮੇਰੇ ਨਾਲ ਕੈਂਪ ਦੇ ਵਿੱਚ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ ਹੈ। ਉਹਨਾਂ ਨੂੰ ਬੇਨਤੀ ਹੈ ਕਿ ਨਾਲ ਬੱਚਿਆਂ ਨੂੰ ਇਹ ਇਨਾਮ ਇੱਥੇ ਦਵਾਈ ਚੱਲਣ। ਸਮਰਵੀਰ ਸਿੰਘ, ਸਮਰਵੀਰ ਸਿੰਘ, ਇਹ ਵੀ ਨਹੀਂ ਆਇਆ। ਦਿਵਨੂਰ ਕੌਰ ਆ ਜਾ। ਇਹ ਫਤਿਹ ਸਿੰਘ, ਫਤਿਹ ਸਿੰਘ। ਚਲੋ, ਇਹਨਾਂ ਦੇ ਦੋ, ਇਹਨਾਂ ਦਿਓ ਬੱਚਿਆਂ ਦੇ, ਇਹਨਾਂ ਦਾ ਦਿਓ ਜੀ, ਇਹਨਾਂ ਦਿਓ।
ਇੱਕ ਬੱਚਾ ਪਲੇ ਵੇ ਦਾ ਬੱਚਾ ਜਿਹੜਾ ਉਹ ਹੈਗਾ ਅੰਸ਼, ਰੋਜ਼ ਆਉਂਦਾ ਹੈ।
ਅੰਸ਼, ਆ ਜਾ, ਆ ਜਾ।
ਅੰਸ਼ ਪੁਹਾਲ ਕੀ ਉਹ ਕਿਹੜਾ ਹੈ? ਇਹਨੂੰ ਬੁਲਾਈ, ਹਾਂ, ਇਹਨੂੰ ਬੁਲਾਈ।
ਅੰਸ਼, ਅੰਸ਼, ਆ ਜਾਓ, ਆ ਜਾਓ। ਦਿਓ, ਦਿਓ, ਦਿਓ। ਦਿਓ, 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 ਫੜਾ ਦਿਓ। ਫੜਾ, ਫੜਾ ਦਿਓ, ਫੜਾ ਦਿਓ। ਹੈਂ? ਹਾਂ, ਇਹਨਾਂ ਨੂੰ ਦਿਓ ਆਪਣੇ। ਇਹ ਫਸਟ, ਸੈਕੰਡ, ਥਰਡ ਵਾਲੇ।
ਸੋ ਨਿਹਾਲ।
ਚਲੋ ਜੀ ਬੇਟੇ, ਸ਼ਾਬਾਸ਼। ਚਲੋ ਬਿਠਾਓ ਜੀ। ਅਗਲਾ ਪ੍ਰਾਇਮਰੀ ਆ ਲਿਆਓ ਜੀ, ਮੈਡਲ ਦਿਓ ਬੱਚਿਆਂ, ਮੈਡਲ ਪਾ ਦਿਓ ਫਸਟ ਵਾਲੇ ਨੂੰ। ਫਸਟ ਆ ਲਿਆਓ, ਲਿਆਓ। ਇਹ ਫਸਟ, ਇਹਨਾਂ ਦੇ ਚਾਰਾਂ ਦੇ ਹੈ। ਪਹਿਲੇ ਬੱਚੇ ਨੂੰ ਦੇਣੇ ਫਸਟ ਵਾਲੇ ਨੂੰ। ਉਹਦੇ ਪਹਿਲਾਂ ਫਸਟ ਆਈ ਨਹੀਂ ਸੀ ਨਾ ਉਹ। ਉਹ ਬਾਅਦ ਚ ਲੱਗਣਾ, ਬਾਅਦ ਚ। ਇਹਨਾਂ ਦਿਓ ਫਸਟ, ਸੈਕੰਡ ਦਿਓ ਆਪਣਾ ਸਹਿਜਮੀਤ ਕੌਰ।
ਸਤਿ ਸ੍ਰੀ ਅਕਾਲ।
ਥਰਡ ਦੇ ਵਕੀਲ ਤਾਂ ਥਰਡ ਦੇ ਬੱਚੇ। ਥਰਡ ਕੀਰਤਨ ਦੇ ਰੋ, ਇੱਕ ਮੈਡਲ ਪਾਓ ਬਾਅਦ ਚ। ਆ ਦੇ ਨਾਲ। ਠੀਕ ਹੈ ਜੀ। ਪ੍ਰੀਤ ਸਿੰਘ ਤੇ ਜਸਪ੍ਰੀਤ ਕੌਰ, ਇਹਨਾਂ ਉਤਸ਼ਾਹ।
ਕੋਈ ਨਹੀਂ, ਫਿਰ ਬਾਣੇ ਕਰਕੇ ਹੋ।
ਇੱਕ ਸੈਕਿੰਡ, ਇੱਕ ਸੈਕਿੰਡ।
ਬੋਲੇ ਸੋ ਨਿਹਾਲ। ਪਹਿਲਾ ਨਹੀਂ ਆਇਆ ਹਾਲੇ ਨਾਮ, ਦੂਜਾ ਤੀਜਾ ਦੇ ਲਓ।
ਇੱਧਰ ਦੇਖੋ।
ਆ ਦੂਜਾ, ਤੀਜਾ ਦਿਓ ਇੱਕ ਨਾਮ। ਉਹ ਤੀਜਾ ਦੇ ਨਾਮ। ਹਾਂ। ਸੋ ਨਿਹਾਲ। ਪਲਕ ਤੇ ਅਮਨਜੋਤ ਕੌਰ, ਹੌਸਲਾ ਦਾ ਵੀ ਨਾਮ ਹੈ। ਪਲਕ, ਪਲਕ ਹੈ ਕਾਪੀ ਆਪਣੀ। ਅਮਨਜੋਤ ਕੌਰ, ਕਲਾਸ 7ਵੀਂ, ਇਹਨਾਂ ਹੌਸਲਾ ਦਾ ਵੀ ਨਾਮ ਹੈ।
ਇੱਧਰ ਦੇਖੋ ਪਲੀਜ਼।
ਠੀਕ। ਬੋਲੇ ਸੋ ਨਿਹਾਲ। ਨਾਲ ਮੈਡਲ ਪਾ ਦਿਓ, ਗੱਲ ਮੈਡਲ ਲੈਣਾ ਪਹਿਲੇ ਸਥਾਨ ਵਾਲਾ। ਇਸ ਤੋਂ ਬਾਅਦ ਲਿਟਲ ਪ੍ਰੀਤ ਕੌਰ ਸੈਕੰਡ। ਅੱਗੇ, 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 ਅੱਗੇ। ਉਹਦੇ ਪਹਿਲਾਂ ਸੈਕੰਡ ਹੈ ਲਿਟਲ ਪ੍ਰੀਤ ਕੌਰ। ਅਦਿਓ ਜਲਦੀ। ਮੈਡਲ ਪਾ ਦਿਓ। ਕਿਆ ਹੈ? ਚਾਰੂ। ਸਤਿ ਸ੍ਰੀ ਅਕਾਲ। ਆ ਲੈ ਬੇਟਾ। ਆ ਤੀਜਾ ਸਥਾਨ ਲਿਆਓ ਜੀ। ਤੀਜਾ ਸਥਾਨ ਲਿਆਓ, ਤੀਜਾ ਪ੍ਰਾਈਜ਼। ਡਰਾਇੰਗ ਦਾ ਤੀਜਾ ਪ੍ਰਾਈਜ਼। ਆ ਦੇ ਦਿਓ। ਹਾਂ, ਠੀਕ ਹੈ। ਨਹੀਂ, ਨਹੀਂ, ਹੋ ਗਿਆ।
ਹੋ ਗਿਆ, ਹੋ ਗਿਆ, ਉੱਧਰ ਚੱਲ।
ਪ੍ਰਾਈਜ਼ ਨਹੀਂ ਹੈ, ਸੈਕੰਡ ਪ੍ਰਾਈਜ਼ ਦਿਓ, ਸੈਕੰਡ ਪ੍ਰਾਈਜ਼।
ਇੱਧਰ ਦੇਖੋ।
ਸੈਕੰਡ ਦਿਓ, ਹਾਂ ਜੀ। ਕੋਈ ਨਹੀਂ, ਕੋਈ ਦਿਓ, ਦਿਓ। ਇਸ ਤੋਂ ਬਾਅਦ ਦੋ ਨੇ, ਨਿਕਿਤਾ ਤੇ ਮਹਿਕਪ੍ਰੀਤ ਕੌਰ, ਉਹ ਹੌਸਲਾ ਦਾ ਨਾਮ ਹੈ, ਉਹਦੇ ਨਾਲ ਆ ਜਾਓ। ਨਿਕਿਤਾ ਤੇ ਮਹਿਕਪ੍ਰੀਤ ਕੌਰ, ਇਹਨਾਂ ਦੇ ਪ੍ਰਾਈਜ਼। ਅੱਗੇ ਬੱਚੇ ਦੋਨਾਂ ਦੇ।
ਮਹਿਕਪ੍ਰੀਤ ਨਹੀਂ ਆਈ? ਉਹ ਕਿੱਥੇ? ਬਸ ਹੋ ਗਈ। ਹੈ 250-250 ਰੁਪਏ ਦਾ ਜੋ ਪਹਿਲੀ ਟੀਮ ਵਿਨਰ ਰਹੀ ਹੈ, ਅਜੀਤ ਸਿੰਘ ਹਾਊਸ ਵਾਲੀ। ਇਹਨਾਂ ਮੈਡਲ ਬਹੁਤ ਹੀ ਚਾਰ ਗੋਲਡਨ ਮੈਡਲ, ਗੋਲਡਨ ਜਾਂ ਗੋਲਡਨ ਮੈਡਲ ਲਿਆਓ, ਗੋਲਡ ਮੈਡਲ ਨਾਲ ਲਿਆਓ।
ਉਹਦੀ ਪਾ ਦੀ, ਤੂੰ ਪਾ ਦੀ।
ਲੰਗਰ ਤਿਆਰ ਹੋ ਰਿਹਾ, ਸਾਰੇ ਲੰਗਰ ਛਕ ਕੇ ਜਾਣਾ ਜੀ। ਮਾਈਆਂ ਬੀਬੀਆਂ ਸਭ ਦਾ ਸਨਮਾਨ ਹੋਊਗਾ, ਜਿਹੜੇ ਬੀਬੀਆਂ ਨੇ ਲਗਾਤਾਰ ਹਾਜ਼ਰੀਆਂ ਭਰੀਆਂ ਨੇ ਇੱਥੇ।
ਮੈਡਮ।
ਕੋਈ ਭਾਈ, ਸਾਰੇ ਫਸਟ ਨੇ, ਚਾਰੇ ਫਸਟ ਨੇ। ਇੱਕ ਮੁਕਾਬਲੇ ਚਾਰੇ ਫਸਟ ਨੇ। ਹਾਂ, ਸਾਰੇ ਪਾ ਲਓ।
ਨਹੀਂ, ਉਹ ਤਾਲਾਂ ਦਾ।
ਇਸ ਤੋਂ ਬਾਅਦ ਸੈਕੰਡ ਪ੍ਰਾਈਜ਼, ਸੈਕੰਡ ਟੀਮ ਜਿਹੜੀ ਹੈ, ਉਹ ਜੁਝਾਰ ਹਾਊਸ, ਪ੍ਰਿਆ, ਜਸਲੀਨ, ਪ੍ਰਭਜੀਤ, ਦੀਕਸ਼ਾ।
ਦਿਲਸ਼ਾਨ, ਖੜੇ ਹੋ ਜਾ।
ਇਹ ਆ ਜਾ। ਆ ਕਰਾ ਦਿਓ, ਕਰਾ ਦਿਓ, ਕਰਾ ਦਿਓ।
ਨਾਲ ਹੀ ਪਾ ਦੇ, ਨਾਲ ਹੀ ਪਾ ਦੇ, ਇਹਦੇ ਉੱਥੇ ਖੜਾ ਕਰ ਲਾ।
ਚਾਰ ਬੱਚੇ ਕਿਹੜੇ ਨੇ?
ਇੱਧਰ ਦੇਖੋ, ਉਹਦੀ ਸ਼ਰਟ ਠੀਕ ਕਰ, ਸ਼ਰਟ।
ਤੁਹਾਡੇ।
ਸ਼ਰਟ।
ਫਸਟ ਪ੍ਰਾਈਜ਼ ਦੇ ਦਿਓ, ਡਰਾਇੰਗ ਵਾਲਾ। ਹਾਂ, ਆ ਜਾਓ ਇਹਦੇ ਤੇ। ਹਾਂ, ਹਾਂ, ਆ ਲਓ। ਸ਼ਾਬਾਸ਼।
ਦਿਲਸ਼ਾਨ, ਦਿਲਸ਼ਾਨ ਵੀਰ।
ਇੰਨਾ ਹੋ ਜਾਂਦਾ, ਇੰਨਾ ਫੋਟੋ ਹੋ ਗਈ।
ਹਾਂਜੀ।
ਚਲੋ, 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 ਹੋ ਜਾਓ। ਤੁਹਾਡੀ ਹੋ ਗਈ ਫੋਟੋ, ਫੋਟੋ ਕਰ ਲਓ।
ਉਹਨੂੰ ਵੀ ਫੜਾ ਦੇ, ਹਾਂ।
ਚਲੋ ਜੀ, ਹੁਣ ਆ ਜਾਓ। ਜੁਝਾਰ ਹੈ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂਜੀ।
ਠੀਕ ਹੈ ਜੀ, ਇਸ ਤੋਂ ਬਾਅਦ ਫਿਰ ਥੱਲੇ ਬਹਿ ਜਾਓ ਸਾਰੇ ਤੁਸੀਂ, ਫੋਟੋ ਖਿਚਾ ਕੇ ਇੱਥੇ ਬੈਠੋ। ਫਿਰ ਜਿਹਨੂੰ ਇਨਾਮ ਮਿਲਿਆ, ਸਾਰੇ ਇੱਥੇ ਆ ਜਾਓ। ਜਿੰਨੇ ਕਮੇਟੀ ਵਾਲੇ ਆ ਜਾਓ।
ਦਿਲਸ਼ਾਨ, ਲੈ ਕੇ ਇਨਾਮ ਬੈਠੋ।
ਆਪਣੇ ਚਮਨਦੀਪ ਕੌਰ ਜੀ ਬਹੁਤ ਸੋਹਣੀ ਸੇਵਾ ਕਰ ਰਹੇ ਨੇ। ਆਓ ਆਓ ਜੀ।
ਲੱਕੀ ਆਇਓ ਜੀ।
ਗੁਰਦਿਆਲ ਸਿੰਘ ਜੀ।
ਇੱਧਰ ਦੇਖੋ ਪਲੀਜ਼।
ਗੁਰਮੇਲ ਸਿੰਘ, ਤੁਹਾਨੂੰ ਖੜਾ ਕੀਤਾ ਪਹਿਲਾਂ ਮੈਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਸਾਰੇ ਖੜੇ ਹੋ। ਨਾਗਰੀ ਸਾਹਿਬ ਕਿੱਥੇ ਨੇ? ਅਰੇ, ਠੀਕ ਹੈ। ਆਪਾਂ ਤੁਹਾਡੀ ਲੋੜ ਬਹੁਤ ਹੈ। ਇਹ ਸਾਰੇ ਕੋਲ ਫੋਟੋ ਵਧੀਆ ਹੋ ਜੂਗੀ, ਫੋਟੋ ਪ੍ਰੈਸ ਜਾਊਗੀ।
ਹਾਂਜੀ, ਹਾਂਜੀ।
ਕਿਹਨੂੰ ਨਹੀਂ ਮਿਲਿਆ? ਬਹਿ ਜਾਓ, ਬਹਿ ਜਾਓ।
ਬੋਲੇ ਸੋ ਨਿਹਾਲ। ਉਹ ਜਿੰਨਾ ਕੋਈ ਇਨਾਮ ਨਹੀਂ ਮਿਲਿਆ। ਆਓ ਜੀ, ਆਪਾਂ ਸਾਰੇ ਸਨਮਾਨ ਕਰੀਏ ਸਰਦਾਰ ਜਸਵਿੰਦਰ ਸਿੰਘ ਪ੍ਰਿੰਸ ਜੀ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੱਛੇ ਸਟੇਟ ਫੋਟੋ ਲੈ ਲਓ, ਫੋਟੋ ਲੈ ਲਓ।
ਹਾਂਜੀ, ਇਹ ਤੇ ਐਵੇਂ ਹੀ ਆ ਜਾਂਦੇ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ, ਬਹੁਤ ਕਿਰਪਾ ਕਰੋ ਤੁਸੀਂ। ਅੱਛਾ, ਹੁਣ ਆਪਾਂ ਬੁਲਾਰਿਆਂ ਨੂੰ ਸਨਮਾਨ ਕਰਨਾ ਹੈ। ਬੈਠੋ ਸਾਰੇ, ਜਿੰਨੇ ਬੁਲਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਹੈ। ਵੀਡੀਓ।
ਸਤਿ ਸ੍ਰੀ ਅਕਾਲ।
ਇੱਧਰ ਦੇਖੋ।
ਦੇਖੀਏ, ਇੱਥੇ ਆਓ।
ਤੁਸੀਂ ਵੀ ਖੜ੍ਹ ਜਾਓ।
ਹਾਂਜੀ, ਸਰਦਾਰ ਰਾਜਵਿੰਦਰ ਸਿੰਘ ਲੱਕੀ ਜੀ।
ਇੱਧਰ ਦੇਖੋ ਪਲੀਜ਼। ਇੱਧਰ ਦੇਖੋ।
ਬੋਲੇ ਸੋ ਨਿਹਾਲ। ਪ੍ਰੋਫੈਸਰ ਨਰਿੰਦਰ ਸਿੰਘ ਜੀ, ਨਰਿੰਦਰ ਸਿੰਘ।
ਜਮੀਤ ਸਿੰਘ, ਸਨਮਾਨਿਤ ਕਰੋ ਉਹਨਾਂ ਨੂੰ। ਆਜੋ, ਅੱਗੇ ਆਜੋ। ਜਮੀਤ ਸਿੰਘ, ਅੱਗੇ ਆਓ, ਸਨਮਾਨਿਤ ਕਰੋ।
ਆਓ ਜੀ। ਆ ਦਿਓ ਜੀ, ਪੰਜਾਬ ਸਿੰਘ। ਐ ਨਾ ਅੱਗੇ ਰੱਖੋ। ਅੱਗੇ ਨਾ ਅੱਗੇ ਰੱਖੋ।
ਆਹ ਇੱਧਰ ਕਰ ਲਓ, ਆਹ ਇੱਧਰ ਕਰ ਲਓ, ਉਹਨਾਂ ਨੂੰ ਕਹੋ ਆਹ ਸਾਈਡ ਕਰ ਲਓ।
ਬੋਲੇ, ਇੱਥੇ ਖੜੋ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਹੀਂ, ਨੈਸੈਸਰੀ ਨਹੀਂ। ਕਹਿੰਦੇ ਗ੍ਰੀਟਿੰਗ ਚਾਹੀਦੀ। ਹਾਂਜੀ। ਮੈਨੂੰ ਆਇਆ।
ਆਪਣਾ ਸਿੱਧਾ ਕਰੋ।
ਆ ਲਓ।
ਸਿੱਧਾ। ਮੇਰੇ ਫੋਨ ਦੇ ਉਦਘਾਟਨ ਇੱਥੇ ਹੋਇਆ। ਮਤਲਬ ਨਵਾਂ ਸੀ ਇਹ, ਇਹ 'ਚ ਹੁਣ ਫੋਟੋਆਂ ਸਾਰਿਆਂ ਮੇਰੀ ਕੋਈ ਫੋਟੋ ਨਹੀਂ।
ਇੱਕ ਸਨਮਾਨ ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿੱਧੀ, ਰੂਹੇ ਰਵਾਂ ਸਾਰੇ ਹੀ ਪ੍ਰੋਗਰਾਮ ਦੇ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ, ਸੁਰਿੰਦਰਪਾਲ ਸਿੰਘ ਜੀ ਸਿੱਧੀ।
ਆਪਦਾ ਸਨਮਾਨ ਵੀ ਆਪ ਕਰਾਉਣਾ ਪੈਂਦਾ, ਕੀ ਹਾਲ ਹੈ।
ਬੋਲੇ ਸੋ ਨਿਹਾਲ।
ਸਾਰੇ ਨੇ ਖੜੇ ਫੋਟੋ ਕਰਵਾ ਸਾਰੇ ਉਹਨੇ ਆਪਣੇ ਨਾਲ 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 ਆਪਾਂ ਗੱਲ ਪਾਓ ਨਹੀਂ ਪਾਓ।
ਚਲੇ ਜਾਂਦੇ ਉਹਦੇ ਹਟਾ ਦੋ ਮਾਈਕ। ਹਾਂਜੀ, ਦਿਲਸ਼ਾਨ ਵੀ।
ਆ ਕਰ ਦਿਓ ਭੈਣ ਜੀ, ਸਾਹਮਣੇ ਸਾਹਮਣੇ ਸਾਰੇ ਕਰ ਦਿਓ।
ਹਾਂਜੀ, ਤੁਸੀਂ ਨਹੀਂ ਆ ਰਹੇ ਕੀ?
ਨਾਲ ਨਾਲ ਹੋ।
ਹਾਂਜੀ, ਠੀਕ ਹੈ।
ਸ੍ਰੀ ਗੁਰਦੀਪ ਕੌਰ। ਆਈ ਕਿਰਨਪ੍ਰੀਤ ਕੌਰ, ਆ ਜਾਓ। ਸ੍ਰੀ ਸਾਥ ਕਰਨ ਪ੍ਰਮੋਦ ਕੁਮਾਰੀ, ਉਹਨਾਂ ਦੇ ਬੋਲੇ ਸੋ ਨਿਹਾਲ। ਪ੍ਰਮੋਦ ਕੁਮਾਰੀ ਜੀ। ਗੁਰਦੁਆਰਾ ਸਾਹਿਬ ਨਾਨਕਪੁਰਾ, ਸਿੱਧੇ ਫਰੋਈ ਵਾਲਾ। ਬੋਲੇ ਸੋ ਨਿਹਾਲ। ਹਾਲ।